ਨਵੀਂ ਚੀਜ਼ ਆ ਰਹੀ ਹੈ ਜੀ, ਕਹਿੰਦੇ ਨੇ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਸਾਰਿਆਂ ਦੀ ਪ੍ਰਾਪਰਟੀ ਦਾ ਸਰਵੇ ਕਰਵਾਵਾਂਗੇ ਤੇ ਜਿਹੜੀ ਇਹ ਪ੍ਰਾਪਰਟੀ ਸਰਵੇ ਦੇ ਵਿੱਚ ਜ਼ਿਆਦਾ ਇਨਕਮ ਜਿਹਦੀ ਆ, ਜਿਹਦੀ ਪ੍ਰਾਪਰਟੀ ਜ਼ਿਆਦਾ ਹੋਈ, ਉਹ ਇੱਕ ਉਹਨਾਂ ਨੇ ਸਟੈਂਡਰਡ ਮੈਜਰ ਕਰਨਾ। ਹੁਣ ਪਤਾ ਨਹੀਂ ਉਹਨਾਂ ਨੇ ਕਲੀਅਰ ਨਹੀਂ ਕੀਤਾ ਕਿਹੜਾ ਸਟੈਂਡਰਡ ਉਹ ਮੈਜਰ ਕਰਨਗੇ। ਉਸ ਸਟੈਂਡਰਡ ਤੋਂ ਬਾਅਦ ਜਿਹੜੀ ਪ੍ਰਾਪਰਟੀ ਦੀ ਜਾਂ ਪ੍ਰੋ- ਪੈਸਾ ਹੋਏਗਾ, ਉਹ ਗਰੀਬ ਆਮ ਜਨਤਾ ਵਿੱਚ, ਗਰੀਬਾਂ ਵਿੱਚ, ਜ਼ਰੂਰਤਮੰਦਾਂ ਵਿੱਚ ਵੰਡ ਦਿੱਤਾ ਜਾਏਗਾ। ਤੇ ਆਪਾਂ ਮੈਂ ਇੱਕ ਛੋਟੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੈਂ ਇਹ ਨਹੀਂ ਕਹਿੰਦਾ ਕਿ ਐਗਜ਼ੈਕਟ ਇਹੀ ਹੋਏਗਾ, ਪਰ ਇੱਕ ਛੋਟੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕੀ ਹੋ ਸਕਦਾ ਹੈ। ਹੁਣ ਇਹ ਨੌ ਸਕੂਲਿੰਗ ਤੋਂ ਬਾਅਦ ਇਹਨਾਂ ਨੇ ਕੋਈ ਕੋਰਸ ਕੀਤਾ ਤੇ ਹੁਣ ਜੋਬ ਕਰ ਰਹੇ ਨੇ ਜੀ। ਇਹਨਾਂ ਦੀ ਅੰਦਾਜ਼ਾ ਫੈਕਟਰੀ 'ਚ ਤਨਖਾਹ ਹੈਗੀ ਜੀ ਚਾਲੀ ਕੁ ਹਜ਼ਾਰ ਰੁਪਈਏ। ਇਹ ਨੇ ਜੀ ਅਨਿਲ ਕੁਮਾਰ ਜੀ, ਠੀਕ ਹੈ ਜੀ। ਇਹ ਬਚਪਨ 'ਚ ਇਹਨਾਂ ਨੇ ਥੋੜ੍ਹੇ ਬਹੁਤੇ ਪੜ੍ਹਾਈ ਦੇ ਘੱਟ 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 ਧਿਆਨ ਦਿੱਤਾ ਪੜ੍ਹਾਈ ਵੱਲ, ਐਸ਼ ਪ੍ਰਸਤੀ ਕੀਤੀ ਹੈ ਤੇ ਹੁਣ ਇਹਨਾਂ ਨੇ ਜੋ ਨੌਕਰੀ ਕਰਦੇ ਨੇ, ਇਹਨਾਂ ਦੀ ਸੈਲਰੀ ਅੰਦਾਜ਼ਾ ਕੋਈ ਪੰਦਰਾਂ ਤੋਂ ਵੀਹ ਹਜ਼ਾਰ ਦੇ ਕਰੀਬ ਇਹਨਾਂ ਦੀ ਸੈਲਰੀ ਹੈਗੀ ਹੈ ਜੀ। ਇਹ ਨੇ ਜੀ ਮਿਸਟਰ ਗਜਾਨੰਦ ਜੀ, ਮੰਨ ਲਓ ਇਹ ਜਿਨ੍ਹਾਂ ਨੂੰ ਕਹਿ ਲਓ ਅੰਬਾਨੀ ਅਡਾਨੀ, ਠੀਕ ਹੈ ਜੀ। ਇਹਨਾਂ ਨੇ ਬਚਪਨ ਤੋਂ ਬਹੁਤ ਧੱਕੇ ਖਾਧੇ, ਮਿਹਨਤ ਕੀਤੀ, ਆਪਣੇ ਲੈਵਲ 'ਤੇ ਇਹਨਾਂ ਨੇ ਇੱਕ ਛੋਟਾ ਮੋਟਾ ਕੰਮ ਸ਼ੁਰੂ ਕੀਤਾ। ਉਸ ਮਿਹਨਤ ਦੇ ਸਦਕਾ ਇਸ ਲੈਵਲ 'ਤੇ ਪਹੁੰਚ ਗਏ ਕਿ ਇਹਨਾਂ ਨੇ ਫੈਕਟਰੀ ਖੜ੍ਹੀ ਕੀਤੀ ਹੈ ਅਤੇ ਕੋਈ ਡੇਢ ਤੋਂ ਦੋ ਕਰੋੜ ਇਹਨਾਂ ਦੀ ਟਰਨਓਵਰ ਹੈਗੀ ਹੈ। ਉਹਨਾਂ ਦੇ ਮੰਨੀ ਜਾਵੇ ਕਿ ਜਿਹੜੇ ਕਹਿੰਦੇ ਸੀ ਜਿੱਤਣ ਤੋਂ ਬਾਅਦ ਪ੍ਰਾਪਰਟੀ ਦਾ ਸਰਵੇ ਕਰਾਵਾਂਗੇ। ਹੁਣ ਸਪੋਜ਼ ਕਿ ਤਿੰਨ ਬੰਦੇ ਮੇਰੇ ਸਾਹਮਣੇ ਨਜ਼ਰ ਆ ਰਹੇ ਨੇ, ਇਹ ਤਿੰਨਾਂ ਬੰਦਿਆਂ ਦੀ ਪ੍ਰਾਪਰਟੀ ਦਾ ਸਰਵੇ ਕੀਤਾ ਜਾਏਗਾ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਜਿਸ ਬੰਦੇ ਨੇ ਪ੍ਰਾਪਰਟੀ ਜ਼ਿਆਦਾ ਨਿਕਲੀ, ਮੰਨ ਲਓ ਕਿ ਇੱਕ ਬੰਦੇ ਨੇ ਬਚਪਨ ਤੋਂ ਮਿਹਨਤ ਕੀਤੀ, ਇਹਨਾਂ ਨੇ ਫੈਕਟਰੀ ਖੜ੍ਹੀ ਕਰ ਲਈ, ਇਹਦੀ ਮੋਟੀ ਮੋਟੀ ਆਮਦਨ ਹੈਗੀ ਹੈ। ਇੱਕ ਸਰਵੇ ਕਰਕੇ ਉਹਨਾਂ ਸਟੈਂਡਰਡ ਕਰਨਾ ਕਿ ਉਹਨਾਂ ਦੀ ਇੰਨੀ ਪ੍ਰਾਪਰਟੀ ਇਹਨਾਂ ਨੂੰ ਦੇਣੀ ਹੈ, ਬਾਕੀ ਬਚਦੀ ਜਿਹੜੀ ਪ੍ਰਾਪਰਟੀ ਹੈ ਉਹ ਜਿਹੜੇ ਬਾਕੀ ਬੰਦੇ ਇੱਕ ਬਚਪਨ ਤੋਂ ਵਿਹਲੇ ਘੁੰਮਦੇ ਰਹੇ ਆ ਉਹਨੂੰ ਵੀ ਦੇ ਮਿਲ ਜਾਏਗੀ ਤੇ ਜਿਹੜਾ ਬੰਦਾ ਇੱਕ ਲੱਗਿਆ ਉਹਨੂੰ ਵੀ ਮਿਲ ਜਾਏਗੀ, ਬਰਾਬਰ ਬਰਾਬਰ ਤਕਰੀਬਨ ਕਰਨ ਦੀ ਕੋਸ਼ਿਸ਼ ਕਰਨਗੇ ਜੀ। ਤੇ ਹੁਣ ਮੈਂ ਨਹੀਂ ਕਹਿੰਦਾ ਕਿ ਐਗਜ਼ੈਕਟ ਇਹੀ ਹੋਏਗਾ, ਪਰ ਸੋਚਣ ਵਾਲੀ ਗੱਲ ਹੈ ਕਿ ਜੇ ਇਹ ਹੋਇਆ ਤੇ ਕੀ ਇਹ ਜਾਇਜ਼ ਹੈ, ਸਹੀ ਹੈ? ਵੈਸੇ ਵੀ ਇੱਕ ਕਿਸੇ ਨੇ ਸਿਆਣੇ ਨੇ ਗੱਲ ਕੀਤੀ ਸੀ, ਜੇ ਇੱਕ ਇੰਡੀਆ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਸਭ ਦੀ ਪ੍ਰਾਪਰਟੀ ਬਰਾਬਰ ਕਰ ਦਿੱਤੀ ਹੈ, ਸਭ ਨੂੰ ਇੱਕ ਬਰਾਬਰ ਪੈਸਾ ਦੇ ਦਿੱਤਾ ਜਾਵੇ, ਠੀਕ ਹੈ ਜੀ, ਕੋਈ ਅਮੀਰ ਨਾ ਹੋਵੇ, ਕੋਈ ਗਰੀਬ ਨਾ ਹੋਵੇ, ਸਭ ਦੀ ਪ੍ਰਾਪਰਟੀ ਇੱਕ ਬਰਾਬਰ ਹੋ ਜਾਵੇ, ਤੇ ਕੁਝ ਸਾਲਾਂ ਬਾਅਦ ਜੋ ਇਨਕਮ ਦਾ, ਜੋ ਅਮੀਰ ਦਾ ਗਰੀਬੀ ਦਾ ਗੈਪ ਆ, ਉਹ ਫਿਰ ਵਧਣਾ ਸ਼ੁਰੂ ਹੋ ਜਾਏਗਾ ਇੱਕ ਟਾਈਮ 'ਤੇ, ਫਿਰ ਅਸੀਂ ਇਸੇ ਹਾਲਤ ਵਿੱਚ ਪਹੁੰਚ ਜਾਵਾਂਗੇ ਜਿਸ ਹਾਲਤ ਵਿੱਚ ਅਸੀਂ ਹੈਗੇ ਆ। ਤੇ ਤੁਸੀਂ ਲੋਕਾਂ ਨੂੰ ਪ੍ਰਾਪਰਟੀ ਲੈ ਕੇ ਉੱਪਰੋਂ ਨੀਚੇ ਦੇ ਸਕਦੇ ਹੋ, ਤੁਸੀਂ ਕਿਉਂ ਨਹੀਂ ਲੋਕਾਂ ਨੂੰ ਸਕਿੱਲ ਲੈ ਡਾਈਵਰਟ ਕਰਦੇ, ਸਕਿੱਲ ਕਿਉਂ ਨਹੀਂ ਜਨਰੇਟ ਕਰਨ ਦੀ ਉਹਨਾਂ ਨੂੰ ਕਹਿੰਦੇ? ਦੋਸਤੋ, ਗੌਰ ਕਰਨਾ ਤੇ ਕਮੈਂਟ ਵਿੱਚ ਕੋਈ ਪੋਜ਼ੀਟਿਵ ਗੱਲ ਹੋਵੇ ਜ਼ਰੂਰ ਦੱਸਣਾ, ਨੈਗੇਟਿਵ ਵਾਲੇ ਪਲੀਜ਼ ਦੂਰ ਰਹਿਣਾ।